ਯੂਕੇ ਦੀ ਕੋਈ ਗੱਲ ਸੁਣਾਉਂਦਾ ਮੈਨੂੰ।
ਹਾਂਜੀ।
ਯੂਕੇ ਦੇ ਵਿੱਚ ਉਹ ਬੜਾ ਬੰਦਾ ਵਧੀਆ ਰਿਚ ਆ। ਹਨਾ? ਦੋ ਦੋ ਮੰਨ ਲਾ ਕਿ ਮੈਂ ਹੈਂ?
ਕੱਲ ਚਾਹੀਦਾ ਹੈ।
ਨਹੀਂ, ਅੱਜ ਕੱਲ ਜਿੰਨਾ ਮੈਨੂੰ ਗੁੱਸਾ ਹੈ ਨਾ ਉਦਾਂ। ਫੇਰ ਆ ਗਿਆ।
ਉਦਾਂ ਠੀਕ ਆ ਉਦਾਂ ਹੁਣ।
ਕਿਹੜਾ ਪੱਟ ਕੱਛਾ ਪਾਏ ਤੇਰਾ?
ਹਾਂਜੀ।
ਬਾਹਰ ਥੋੜਾ ਸਿੱਧਾ ਹੋ, ਸਿੱਧਾ ਪਿਛਾਂਹ ਹੋ।
ਚੱਲ ਭਾਈ, ਹੋਰ ਕਿਦਾਂ?
ਮਿਹਨਤ ਲਾ ਭਲਵਾਨਾ ਜੇ। ਮਿਹਨਤ ਤੂੰ ਵਾਹ ਵਾਹ। ਜਿੰਨਾ ਤੇਰਾ ਇੱਥੇ ਸਰੀਰ ਸੀ ਨਾ, ਮਿਹਨਤ ਲਾ।
ਹਾਂਜੀ।
ਜੇ ਤੇਰੀ ਆ ਐਕਸਪੀਰੀਅੰਸ ਹੈਗਾ ਤੇ ਤੂੰ ਖੇਡ ਪੈਣਾ। ਹੁਣ ਪ੍ਰੋਪਰ ਤੇਰੀ ਕਿੰਨੀ ਉਮਰ ਹੋ ਗਈ ਆ?
ਬਾਂਹ ਨਹੀਂ ਨਾ ਕੋਈ ਫੜਨ ਦਾ।
20 ਸਾਲ ਕਿੰਨੀ, 25 ਸਾਲ ਹੋ ਗਈ ਨਾ?
25 ਹਾਂਜੀ।
25 ਹੋ ਗਈ। 25 ਤੋਂ ਵੱਧ ਹੈ ਕਿ ਇੰਨੀ ਹੈ? 25 ਹੈ, 25 26 ਹੋ ਗਈ।
ਇੰਨੀ ਕੀ ਹੈ। ਆਹ ਇੱਥੇ ਹੀ।
ਹੁਣ ਸਮਝ ਲੈ ਵੀ ਡਬਲ ਕਰਨੀ ਪੈਣੀ ਹੈ।
ਹਾਂਜੀ।
ਤੇਰਾ ਮੈਂ ਸਟਾਈਲ ਵੇਖਣ ਡਿਆ, ਵਧੀਆ ਵਾ, ਸਪੀਡ ਤੇਰੇ 'ਚ ਵਧੀਆ ਸੈੱਟ ਹੀ ਹੈ। ਨਹੀਂ ਸੱਟ ਕੀ ਲਿਗਾਮੈਂਟ ਟੁੱਟ ਗਏ?
ACL ਟੁੱਟ ਗਿਆ।
ਕੋਈ ਚੱਕਰ ਨਹੀਂ, ਫਿਰ ਕਿਹੜੀ ਗੱਲ ਹੈ। ਹੁਣ ਅਸੀਂ ਕਦੋਂ ਦੇ ਖੇਡਣ ਦੇ, ਕਿਤੇ ਸਾਨੂੰ ਸੱਟਾਂ ਨਹੀਂ ਲੱਗੀਆਂ, ਕਈ ਕੁਝ ਹੋਇਆ।
ਨਹੀਂ, ਉਹ ਤਾਂ ਠੀਕ ਹੋ ਗਿਆ, ਆਪਰੇਸ਼ਨ ਕਰਾ ਲਿਆ।
ਹਾਂ, ਤੂੰ ਹੁਣ ਮਿਹਨਤ ਲਾ ਨਾ, ਉਨੀ ਮਿਹਨਤ ਲਾ, ਘਟਾ ਮਾੜਾ ਜਿਹਾ ਇਹਨੂੰ ਕਰ ਰਿਹਾ ਪਿੱਛੇ।
ਹਾਂਜੀ। ਠੀਕ। ਹਾਂਜੀ।
ਹਾਂ, 20 ਕਿਲੋ ਭਾਰ ਘਟਾ ਪਹਿਲਾਂ, ਫੇਰ ਚੱਲ ਪੈਣਾ ਤੂੰ। ਜਦੋਂ ਭਾਰ ਘਟਾਏਂਗੇ ਨਾ 20 ਕਿਲੋ, ਹੁਣ ਪਹਿਲਾਂ ਵਾਲੀ ਕਬੱਡੀ 'ਚ ਤੇ ਹੁਣ ਵਾਲੀ ਕਬੱਡੀ 'ਚ ਬੜਾ ਫਰਕ ਹੋ ਗਿਆ। ਜੇ ਤੂੰ 5 ਸਾਲ ਪਿੱਛੇ ਚੱਲ ਜਾਏਗਾ ਨਾ, ਤੂੰ ਹੁਣ ਵਾਲੀ ਕਬੱਡੀ 'ਚ ਬਸ ਪਹਿਲੋਂ ਐ ਹੀ ਤੇ ਹੁਣ ਐ ਹੀ ਹੋ ਗਿਆ ਇਹ ਕੰਮ।
ਹਾਂਜੀ। ਹਾਂਜੀ।
ਸਮਝ ਲੈ ਵੀ ਬੜਾ ਫਰਕ, ਬੜਾ ਜ਼ਿਆਦਾ ਚੇਂਜ ਆ ਗਿਆ। ਬੱਲੇ ਆ ਬੱਲੇ, ਥੋੜਾ ਜਿਹਾ ਕੰਮ ਰਹਿ ਗਿਆ ਗੱਲ ਹੈ, ਦਾਦਾ ਨਹੀਂ ਹੈ।
ਹਾਂਜੀ।
ਬੰਦੇ ਤੇਰੇ ਮਾਰ ਗਏ, ਜੱਫਾ ਖਾ ਗਏ, ਉਧਰ ਮੈਂ ਵੇਖ ਲਿਆ। ਹਾਂ,
ਚਾਹੀਦੇ ਨਹੀਂ ਸੀ ਇੰਨੇ ਜੱਫੇ ਉਸਤਾਦ, ਜਿੱਡੇ ਰੇਡਰ ਸੀ।
ਨਹੀਂ ਤੇ ਬੜਾ ਤੂੰ ਬੜਾ ਨੇਰੀ ਲਿਆਂਦੀ ਆ। ਮੈਂ ਤੇ ਬੜੇ ਲਲਕਾਰੇ ਛੱਡੇ ਸੀ ਤੇ ਪਰ ਨਹੀਂ, ਚਲੋ ਕਿਸਮਤ। ਬਾਕੀ ਚਲੋ ਵੀ ਨਵਾਂ ਮੁੰਡਾ ਵਾ, ਬਾਕੀ ਚਲੋ ਮਹਾਰਾਜ ਨੇ ਮਿਹਰ ਕੀਤੀ ਆ। ਬਾਕੀ ਜਿਹੜੇ ਹਿਸਾਬ ਨਾਲ ਤੂੰ ਢਾਏ ਸੀ ਨਾ ਸਾਰੇ ਹੀ, ਹਾਂ ਚਲੋ ਐਂਡ ਹੋ ਗਿਆ ਕੰਮ। ਕਿੰਨੇ ਤੇ ਰਹਿ ਗਿਆ ਤੂੰ?
ਉਹ ਹਾਂਜੀ, ਪੰਜ ਪੰਜ ਜੱਫੇ ਸੀ, ਦੋ ਟੱਚ ਪਾ ਦੇ।
ਇੱਕ ਤੇ ਆ ਤੂੰ ਮੈਨੂੰ ਟੱਚਾਂ ਤੇ ਨਾ ਕੰਮ ਹੋ ਗਿਆ।
ਹਾਂਜੀ, ਇੱਕ ਆਉਂਦਾ ਛੱਬੇ ਦਾ ਹੋਲਡ ਸੀ
ਇਹਦੇ 14 ਟੱਚ ਹੀ ਤੇ 12 ਹੀ।
ਉਹ ਗੱਲ ਉਹਦੀ ਵੀ ਕਿਸਮਤ ਸੀ ਨਾ ਦੂਜੇ ਦੀ ਵੀ, ਛੱਬੇ ਦੀ।
ਮੱਖਣ ਮੱਖੀ ਵਾਲਾ। ਸਹੀ ਗੱਲ ਆ,
ਹੁਣ ਮੇਰੀ ਗੱਲ ਸੁਣ, ਜੀਵਨ ਉਹ ਕਿਸੇ ਤੋਂ ਨਹੀਂ ਫੜਿਆ ਗਿਆ ਤੇ ਉਹਨੇ ਫੜ ਲਿਆ, ਹਨਾ।
ਸਹੀ ਗੱਲ ਆ।
ਉਹ ਵੀ ਕੱਲ ਜਿਹੜਾ ਫਾਰਮ ਦੇ ਵਿੱਚ ਉਹ ਹੀ ਨਾ, ਉਹ ਉਹਨੇ ਵੀ ਕਰਨਾ ਇਹ ਕੋਲ, ਹਨਾ। ਚਲ ਵਧੀਆ ਮਾਲਕ ਨੇ ਮਿਹਰ ਕੀਤੀ।
ਚਲੋ ਜੋ ਰੱਬ ਕਰਦਾ ਵਧੀਆ ਕਰਦਾ।
ਚਲੋ ਬਾਕੀ ਹਨਾ ਕੋਈ ਗੱਲ ਨੀ, ਪਰ ਕੱਲ ਫਾਰਮ ਤੇਰੀ ਬੜੀ ਸੀ। ਚਲੋ ਬਾਕੀ ਕਿਸਮਤ।
ਮੇਲਾ ਵੀ ਤਕੜਾ ਸੀ ਕੱਲ।
ਪਰ ਜ਼ੋਰ ਬੜਾ ਮਾਰਿਆ ਤੂੰ, ਮੈਂ ਤੈਨੂੰ ਕਹਿ ਦਈਏ ਬੜਾ ਜ਼ੋਰ ਮਾਰਿਆ ਤੂੰ।
ਜ਼ੋਰ ਬਈ।
ਸੁਣ, ਜੇ ਤਾਂ ਕਬੱਡੀ ਖੇਡਣੀ ਹੈ, ਠੀਕ ਹੈ, ਜੁੱਲਾ ਬਿਸਤਰੀ ਚੁੱਕ, ਉੱਥੇ ਆ ਜਾ ਆਪਣੇ ਕੋਲ, ਉੱਥੇ ਮੁੰਡੇ ਰਹਿੰਦੇ ਆ ਤੇ ਉਹਨਾਂ ਨਾਲ ਰਹੀ ਜਾਈ ਉੱਥੇ ਪਾਸੇ ਕਮਰਾ ਲੈ ਕੇ, ਤੇ ਮਿਹਨਤ ਲਾਉਣ ਆਪਣੇ ਤੋਂ ਆ ਜਾ ਕਰੀ।
ਹਾਂਜੀ।
ਤੇ ਮਿਹਨਤ ਤੈਨੂੰ ਮੈਂ ਦੋਵਾਂ ਮਹੀਨਿਆਂ ਤਿੰਨਾਂ ਚ ਚੰਡ ਦੂੰ, ਇੰਨੀ ਮੈਂ ਤੇਰੇ ਨਾਲ ਕਰ ਸਕਦਾ ਹੀ।
ਠੀਕ ਆ, ਜੇ ਮਿਹਨਤ ਲਾਏਗਾ, ਮੈਂ ਡੰਡੇ ਉੜੇ ਛੱਡਣੇ ਮੁੜ ਕੇ, ਨਾ ਕਿ ਮਿਹਨਤ ਨਹੀਂ ਲਾਉਣੀ, ਹਨਾ? ਜਿਹੜੀ ਗੱਲ ਹੈਗੀ ਆ, ਹਾਂ ਮਿਹਨਤ ਕਰਨੀ ਪੈਣੀ ਆ।
ਆਹ ਨਹੀਂ, ਮਿਹਨਤ ਤੇ ਕਰਨੀ ਪੈਣੀ, ਕਬੱਡੀ ਖੇਡਣੀ ਨਾ ਮਿਹਨਤ ਕਰਨੀ ਕਬੱਡੀ ਹੁੰਦੀ ਮਿਹਨਤ ਦੀ ਏ।
ਆਹੋ, ਹੁਣ ਮੈਂ ਤੈਨੂੰ ਗੱਲ ਦੱਸਾਂ, ਉੱਥੇ ਰਸ਼ ਪਿਆ ਪਿਆ ਸਾਡੇ ਉੱਥੇ, ਇੰਨੇ ਮੁੰਡੇ ਆ। ਹੁਣ ਬਸ ਆ ਅੱਜ ਤਾਂ ਲਾਸਟ ਮੈਚ ਆ ਸਾਡੇ ਕੋਲ, ਇਸ ਤੋਂ ਬਾਅਦ ਚ ਹੁਣ 20 ਦਿਨ ਵਿਹਲਾ ਵਾਂ ਮੈਂ। ਹੁਣ ਵੇਖੀ ਬਲੌਗ ਆਉਂਦੇ ਉੱਥੋਂ ਵਾਲੇ ਹੀ ਆਇਆ ਕਰਨੇ, ਹੁਣ ਡੰਡੇ ਵਾਲੇ ਹੀ ਬਸ।
ਤੇ ਉਹਨੇ ਸੈੱਟ ਹੋ ਜਾਣਾ ਕੰਮ ਇਹਦਾ 20 ਦਿਨਾਂ 'ਚ।
ਆ 20 ਦਿਨਾਂ ਚ ਢਿੱਡ ਢੁੱਡ ਜਿਹਾ ਵੇਖੀ ਮੈਂ ਨਾਲ ਕਿੱਦਾਂ ਲਾਉਣਾ, ਬੰਦਾ ਬਣ ਜਾਏਗਾ, ਇਹ ਗਰੰਟੀ ਆ।
ਇਹ ਨਾ।
ਆਉਣਾ ਉੱਥੇ ਚੇਲਾ ਪੈਣਾ ਤੇਰਾ, ਮੈਂ ਕੋਈ ਨਹੀਂ ਪੱਬੇ ਦਾ ਪਾ ਦਿੰਨੇ। ਲੈ ਕਮਾਲ ਹੋ ਗਿਆ ਪੱਬੇ।
ਮੇਰਾ ਉਸਤਾਦ ਜਿੰਦਾਬਾਦ, ਮੇਰਾ ਉਸਤਾਦ ਜਿੰਦਾਬਾਦ।
ਉਹ ਭਰਾਵਾ ਹੁਣ ਮੇਰੇ ਕਿੰਨਾ ਚਿਰ ਤੁਸੀਂ ਵੀ ਪਾਓਗਾ ਚੇਲੇ, ਇਹਦਾ ਪੈਦਾ ਚੇਲਾ, ਠੀਕ ਆ, ਪਾਲਾ ਬੱਬਾ ਕੋਈ ਨਹੀਂ ਚੇਲਾ, ਮੁੰਡਾ ਵਧੀਆ ਹੀ, ਉਹ ਵਧੀਆ ਕੰਜਰ ਦਾ ਪਹਿਲਾਂ ਖੇਡਦਾ।
ਨਾ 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 ਨਾ, ਉਸਤਾਦ ਸਾਡਾ ਜਿੰਦਾਬਾਦ। ਮੈਂ ਕਿਹਾ ਮੈਂ ਆਨਾ ਉਹ ਨਹੀਂ ਗੱਲ ਕਹਿਣਾ, ਜਿੰਨਾ ਸਾਡਾ ਉਸਤਾਦ ਜਿੰਦਾਬਾਦ ਨਹੀਂ ਤਾਂ
ਆਹੋ, ਨਹੀਂ ਨਹੀਂ ਨਹੀਂ, ਤੈਨੂੰ ਉਸਤਾਦ ਹੀ ਕਹਿੰਦੇ ਵੀ ਚੇਲਾ।
ਮੈਂ ਕਰਾਵਾਂ ਨਿੱਕਾ ਉਥੇ। ਉਹ ਫੇਰ ਜੇ ਨਾ ਖੇਡ ਦੋਸਤ ਨੇ ਫੇਰ ਮੈਂ ਖੇਡ ਲੈਣਾ।
ਕੀ ਹੋਇਆ, ਖੇਡਦਾ ਨਹੀਂ ਆ? ਮੈਨੂੰ ਜ਼ਿਆਦਾ ਉਦੋਂ ਹੀ ਜ਼ੋਰ ਲਾ ਲਿਆ ਜ਼ਿਆਦਾ।
ਲਾਵਾਂ ਨਹੀਂ ਲਾਵਾਂ ਗੱਲ ਕਰੋ ਦੇਖੋ ਦੇ।
ਨਹੀਂ ਇਹਦਾ ਕੀ ਲਾਵਾਂ, ਪਹਿਲਾਂ ਲੋਕ ਖੇਡਣ ਨਹੀਂ ਆਇਆ ਕਹਿੰਦੇ ਤੇ ਮੈਂ ਸੱਟ ਲੱਗੀ ਤੋਂ ਖੇਡੀ ਜਾਂਦੇ ਤੇ ਤੁਸੀਂ ਉਦਾਂ ਰੈਸਟਾਂ ਮੰਗਣ ਦਾ 10 ਦਿਨ ਹੀ ਹੋਏ।
ਨਹੀਂ ਨਹੀਂ, ਉਦਾਂ ਨਹੀਂ ਮੰਗਦੇ ਮੈਂ ਮੋਢਾ ਵੀਡੀਓ।
ਚਲੋ ਤੁਹਾਡਿਆਂ ਸਰ ਜਾਣਾ ਨਾ, ਇੱਧਰ ਕੁੜੀ ਵਾਲਾ ਸਰਨਾ ਨਹੀਂ
ਲੈ ਲੈ ਨੰਬਰ।
ਲੈ ਲਿਆ।
ਉਹ। ਤੀਜੇ ਕੁ ਦਿਨ ਗੜੀ ਹੋਣੀ ਆ ਜਾਂਦੀ ਉਹ।
ਹਾਂਜੀ।
ਹਫਤਾ ਮੇਰੀ ਦਾੜੀ ਵੱਧਦੀ ਬੜੀ ਆ, ਹਫਤੇ ਬਾਅਦ ਮੰਨ ਕੇ ਚੱਲ ਵੀ ਉਹ ਹਫਤਾ 10 ਦਿਨ ਆ, 10 ਦਿਨਾਂ ਬਾਅਦ ਫੇਰ ਕਹਿੰਦੀ ਕਟਾਓ।
ਹਾਂਜੀ।
ਤੇ ਹੁਣ ਤੂੰ ਦੱਸ ਵੀ 10 ਦਿਨਾਂ ਬਾਅਦ ਕਿਹੜਾ ਫੇਰ ਨਾਈ ਤੋਂ ਤੁਰਿਆ ਰਵੇ, ਹਨਾ?
<laughs>
ਵੀ ਇੱਕ ਚੀਜ਼ ਆ, ਹੁਣ ਪਹਿਲੋਂ ਨਾਈ ਤੋਂ ਅਪਾਇੰਟਮੈਂਟ ਲੈਣੀ ਪੈਂਦੀ ਆ ਵੀ ਹਾਂ ਕਿੱਥੇ ਆ, ਹਨਾ, ਵੀ ਕਿੱਥੇ ਗਿਆ।
ਹਾਂਜੀ। ਅੱਛਾ।
ਹੁਣ ਜਦੋਂ ਗਿਆ ਗਿਆ ਹੋਵੇ ਫਿਰ ਤੈਨੂੰ ਪਤਾ ਹੀ ਆ। ਇੱਕ ਦਿਨ ਮੈਂ ਗਿਆ ਵੀ ਦੂਜਾ ਮਰਾਇਆ ਤੇ ਕੰਮ ਬੜਾ ਖਰਾਬ ਹੈ ਨਾ, ਜਿੱਦਾਂ ਮਰਜੀ
<laughs> ਹਾਂਜੀ।
ਫੜ ਕੇ ਮੈਂ ਵੀ ਕਰਾਂ ਵੇਹਣੇ ਕੀ ਬਣਦਾ। ਮਸ਼ੀਨ ਮੇਰੇ ਤੋਂ ਹੈਗੀ, ਮੈਂ ਤੇ ਉਹ ਆਪਦੇ ਵੱਲੋਂ ਪੱਧਰ ਜੀ ਕਰ ਲਗਾ, ਕਰਦਾ ਕਰਦਾ ਉੱਤੋਂ ਉੱਤੋਂ ਮਾੜੀ ਮਾੜੀ ਜਿਸ ਤਰ੍ਹਾਂ ਉੱਤੋਂ ਉੱਤੋਂ ਕਰੂੰਗਾ।
ਹਾਂਜੀ।
ਉਹ ਜਦੋਂ ਉੱਤੋਂ ਉੱਤੋਂ ਕਰਨ ਲੱਗਾ ਤੇ ਉਹ ਵਿੱਚ ਵੱਜ ਗਈ, ਉਹਨੇ ਲਾਹ ਤੱਕ ਬਨੇ ਖੱਪਾ ਜਿਹਾ, ਕੈਂਚੀ ਦਾ ਹੀ ਆ ਯਾਰ, ਉਹਨੇ ਖੱਪਾ ਜਿਹਾ ਪਾਤਾ।
<laughs>
ਤੇ ਫਿਰ ਮੈਂ ਕਿਹਾ ਹੁਣ ਕੀ ਚੱਕਰ ਬਣੂਗਾ। ਉਹ ਕਰਦਿਆਂ ਕਰਦਿਆਂ ਫਿਰ ਇਦਾਂ ਦੀ ਰੱਖ ਲਈ ਉਹ।
ਹੂੰ, ਹੂੰ।
ਮੈਂ ਹੁਣ ਉਹਦਾ ਫਿਰ ਪੁਰਾਣਾ ਐਕਸਪੀਰੀਅੰਸ ਆਇਆ ਨਾ ਜਦੋਂ ਅਸੀਂ ਬਾਹਰ ਗਏ ਪਹਿਲੀ ਵਾਰ।
ਹਾਂਜੀ।
ਹੁਣ ਤੇ ਚਲੋ ਲੈ ਜਾਂਦੇ ਉੱਥੇ ਕਟਿੰਗ ਨਹੀਂ ਕਰਾਉਣ, ਉਦੋਂ ਥੋੜੀ ਖੜਦਾ ਹੁੰਦਾ ਸੀ ਕੋਈ, ਉਦੋਂ ਬਾਹਰ ਆਪ ਹੀ ਕੱਟਣੀ ਕੁੱਟਣੀ ਪੈਂਦੀ ਹੁੰਦੀ।
ਹੂੰ।
ਉਹ ਆਪ ਹੀ ਮਸ਼ੀਨਾਂ ਲਾਉਣੀਆਂ ਨੇ।
ਜਦੋਂ ਪਹਿਲੀ ਵਾਰ ਗਏ ਆਪ ਹੀ ਮਸ਼ੀਨਾਂ ਮਸ਼ੂਨਾਂ ਲਾਉਣੀਆਂ ਪੈਂਦੀਆਂ ਹੁੰਦੀਆਂ।
ਉਹ ਹਾਂਜੀ ਹੋਣੀ ਆ, ਪਹਿਲਾਂ ਤੇ ਆਪ ਹੀ ਲਾ ਲੂ ਲੈਂਦੇ ਤੇ ਮਸ਼ੀਨਾਂ ਹੋਣੀ ਤਾਂ ਆ ਗਿਆ ਦੂਜਾ ਤੇ ਰਾਜੇ ਟ੍ਰੈਂਟ ਜਿਹਾ।
ਹਾਂਜੀ।
ਵੀ ਨਾਈ ਕੋ ਚਲੇ ਗਏ ਜਾਂ ਸਲੂਨ ਚ, ਤੇ ਪਹਿਲਾਂ ਭਲਵਾਨ ਭਲੂਨ ਜਿੱਦਾਂ ਇਦਾਂ ਹੀ ਮਸ਼ੀਨਾਂ ਘਰੇ ਰੱਖੀਆਂ ਹੁੰਦੀਆਂ ਸੀ ਤੇ।
ਨਹੀਂ, ਬਾਹਰ ਦੀ ਗੱਲ ਕਰਦਾ, ਇੱਥੇ ਤੇ ਚਲੋ ਜਿੱਦਾਂ ਮਰਜ਼ੀ ਹੁੰਦਾ ਸੀ ਬਾਹਰ।
ਹਾਂ।
ਇੱਥੇ ਤੇ ਚਲੋ ਨਾਈ ਤੇ ਬਾਹਰ ਹੁਣ ਤੇ ਜਿਸ ਤਰ੍ਹਾਂ ਕੈਨੇਡਾ ਕਨੂਡਾ, ਹੁਣ ਤੇ ਚਲੋ ਕੋਈ ਭੈਣ ਭਰਾ ਹੁੰਦਾ ਲੈ ਜਾਂਦੇ ਨਾਈ ਤੋਂ ਜਿੱਦਾਂ ਮਰਜ਼ੀ।
ਹੂੰ।
ਜਦੋਂ ਅਸੀਂ ਪਹਿਲੀ ਵਾਰ ਗਏ ਉਦੋਂ ਨਹੀਂ, ਉਦੋਂ ਤੇ ਘੱਟ ਹੁੰਦਾ ਸੀ ਨਾ। ਉਦੋਂ ਇੱਕ ਘਰੇ ਮਸ਼ੀਨ ਜਿਹੀ ਲਿਆ ਕੇ ਦੇ ਦਿੰਦੇ ਹੁੰਦੇ ਸੀ, ਉਹ ਫੜ ਕੇ ਫਿਰ
ਹਾਂ। ਕਰੀ ਜਾਓ।
ਡੰਕਾ ਹੁੰਦਾ ਖਮਾਣੋ ਵਾਲਾ, ਅਸੀਂ ਸਾਰੇ ਉਹਨਾਂ ਨੇ ਫੜ ਕੇ ਇੱਕ ਦੂਜੇ ਦੇ ਇਦਾਂ ਹੀ <laughs> ਕੌਲਾ ਕਟਿੰਗ, ਸ਼ੀਰੇ ਹੋਣੀ ਬੜੇ, ਸ਼ੀਰਾ ਪਿੱਥੋਂ ਵਾਲਾ ਘੋਨੀ, ਪਤਾ ਨਹੀਂ ਕਿਹਦੇ ਇਹਨਾਂ ਉੱਤੇ ਰੱਖ ਕੇ ਨਾ ਕੌਲਾ ਸਿਰ ਤੇ, ਤੇ ਗੋਲ ਕਿਧਰੇ ਮਸ਼ੀਨ ਲਾ ਕੇ ਤੇ ਕੌਲਾ ਕਟਿੰਗ।
ਹਾਂ।
ਇਹ ਕਹਿੰਦੇ ਕਿਹੜੀ ਕਟਿੰਗ ਹੈ? ਕੌਲਾ ਕਟਿੰਗ।
ਕੌਲਾ ਗੜੀ ਪੈ ਜਾਵੇ ਲੱਭਵਾ।
ਸਾਰਿਆਂ ਦੀ ਕਟਿੰਗ ਕੀਤੀ, ਕੌਲਾ ਕਟਿੰਗ।
ਕੌਲਾ ਗੜੀ।
ਜਿੰਨਾ ਘੋਨੀ ਘੋਨੀ ਸ਼ੈਤਾਨ ਹੁੰਦਾ ਸੀ ਨਾ, ਬੱਲੇ ਬੱਲੇ, ਘੋਨੀ ਤੇ ਜਦੋਂ ਸ਼ੀਰਾ ਰਲ ਜਾਂਦੇ ਸੀ ਨਾ ਦੋਵੇਂ, ਫੇਰ ਕਿਤੇ ਮੈਂ ਨਾ ਵੀ ਗੱਲਾਂ ਸੁਣਾਉਂਦੇ ਸੀ।
ਹਾਂ। ਹਾਂ।
ਬੱਲੇ ਬੱਲੇ, ਬਾਹਲਾ ਬੰਦਾ ਵਧੀਆ ਸ਼ੀਰਾ ਵੀ, ਬਾਹਲਾ ਬੰਦਾ ਵਧੀਆ ਘੋਨੀ ਵੀ। ਬੜਾ ਚਿਰ ਅਸੀਂ ਇਕੱਠੇ ਰਹੇ। ਇੱਕ ਮੇਰਾ ਯਾਰ ਹੁੰਦਾ ਏ ਬੱਬੂ ਨਾਲ ਬੜਾ ਮੇਰਾ ਪ੍ਰੇਮ ਹੁੰਦਾ ਸੀ। ਮਾਮਾ ਨਾ ਅਮਰੀਕਾ ਚੱਲ ਗਿਆ ਤੇ ਮੁੜ ਕੇ ਕਨੈਕਟ ਹੀ ਟੁੱਟ ਗਿਆ। ਇੱਕ ਫੋਟੋ ਜੀ ਹੈਗੀ ਸਾਡੀ ਦੋਵਾਂ ਦੀ, ਤੈਨੂੰ ਮੈਂ ਦਿਖਾਊਂਗਾ। ਬੜਾ ਵਧੀਆ ਰੇਡਰ ਹੁੰਦਾ ਸੀ ਉਹ ਬੱਬੂ ਜਲਾਲ ਵਾਲਾ, ਤੂੰ ਨਹੀਂ ਵੇਖਿਆ ਸੀ?
ਨਹੀਂ ਭਾਜੀ, ਮੈਂ ਨਹੀਂ ਦੇਖਿਆ।
ਹੈਂ?
ਇਹ ਇੱਥੇ ਆਊਗਾ ਨਾ ਉਦੋਂ ਤੁਹਾਨੂੰ ਕਹੀਂ ਵੀ ਲਿਆ ਕੇ ਤੇ ਉੱਪਰ ਆਵਾਂਗੇ।
ਬੜਾ ਵਧੀਆ ਰੇਡਰ, ਬੜੀ ਯਾਰੀ ਸਾਡੀ ਦੋਵਾਂ ਦੀ। ਉਹ ਮੁੜ ਕੇ ਮੈਨੂੰ ਜਦ ਅਮਰੀਕਾ ਚੱਲ ਗਿਆ ਸੀ ਉਹ, ਤੇ ਮੁੜ ਕੇ ਫਿਰ ਸਾਡਾ ਗੱਲਬਾਤ ਹੀ ਨਹੀਂ ਹੋਈ ਕਦੇ। ਬੜਾ ਵਧੀਆ ਰੇਡਰ ਸੀ। ਲੱਤਾਂ ਲੁੱਤਾਂ ਵਾਲਿਆਂ ਤੋਂ ਨਹੀਂ ਫੜਿਆ ਜਾਂਦਾ, ਲੱਤਾਂ ਵਾਲਿਆਂ ਤੋਂ ਬਾਹਲਾ ਸਿਆਣਾ ਹੁੰਦਾ ਹੈ। ਤੇ ਜਿਸ ਤਰ੍ਹਾਂ ਉਹ ਲੱਤਾਂ ਵਾਲਿਆਂ ਤੋਂ ਪ੍ਰੈਸ ਪ੍ਰੁੱਸ ਬਾਹਲੀ ਵਧੀਆ ਮਾਰਦਾ ਹੁੰਦਾ ਹੈ। ਉਦੋਂ ਫਿਰ ਤੈਨੂੰ ਪਤਾ ਸਮੇਂ ਥੋੜੇ ਜਿਹੇ ਹੋਰ ਸੀ, ਜਿੱਦਾਂ ਪ੍ਰੇਮ ਪਿਆਰ ਜ਼ਿਆਦਾ ਹੁੰਦਾ ਸੀ ਉਦੋਂ, ਗੱਲਾਂ ਹਾਸੇ ਠੱਠਾ ਜਿੱਦਾਂ।
ਹਾਂਜੀ ਹਾਂਜੀ।
ਬੜੇ ਨਜ਼ਾਰੇ ਆ ਨਾ। ਲੈ ਲੋ, ਜਿੰਨਾ ਚਿਰ ਵਿਆਹੇ ਵੀ ਨਹੀਂ ਜਾਂਦੇ।
ਹਾਂਜੀ ਹਾਂਜੀ।
ਹੁਣ ਰਹਿੰਦੇ ਜੀ ਛੁੱਟੀਆਂ ਛੱਟੀਆਂ 'ਚ ਆ ਕੇ ਕਿ ਨਹੀਂ ਜੀ ਕਰਦਾ ਹੁਣ?
ਨਹੀਂ, ਹੁਣ ਪਹਿਲਾਂ ਪਹਿਲਾਂ ਰਹੀਦਾ ਸੀ, ਹੁਣ ਆਪੋ ਆਪਣਾ ਜਿੱਦਾਂ ਸਰਕਲ ਜਿਹਾ, ਸਿਸਟਮ ਜਿਹਾ।
ਪਹਿਲਾਂ ਵਾਲਾ ਕੰਮ ਹੈ। ਹੈਂ, ਹੁਣ ਔਖਾ ਹੋ ਗਿਆ ਨਾ, ਪ੍ਰਾਈਵੇਸੀ ਜੀ ਮੰਗਦਾ ਹਰ ਕੋਈ।
ਹਾਂਜੀ। ਹਾਂਜੀ ਹਾਂਜੀ।
ਜੇ ਆਉਂਦੇ ਵੀ ਆ ਤੇ ਮੈਨੂੰ ਯਾਦ ਵੀ ਆਪਾਂ ਮਾਮਾ ਜੀ ਕਮਰਾ ਦਓ ਇੱਕ ਨਾ ਏਸੀ ਵਾਲਾ।
ਹਾਂ, ਵੱਖਰਾ।
ਪਹਿਲਾਂ ਵੀ ਜ਼ਿੰਦਗੀ ਦੇ ਵਿੱਚ ਤਜਰਬਾ ਹੁੰਦਾ ਹਰ ਕਿਸੇ ਦਾ
ਹਾਂਜੀ ਹਾਂਜੀ ਹਾਂਜੀ।
ਵੀ ਆਪਾਂ ਬੱਚੇ ਨਹੀਂ ਬੋਈ ਕਰਨੀ।
ਠੀਕ।
ਤੁਸੀਂ ਆਪਣਾ ਦਾਦਾ ਪੰਜਾਬ 'ਚ, ਤੇਰਾ ਡੈਡੀ ਪੰਜਾਬ 'ਚ,
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਆਪਾਂ ਚਾਹੁੰਦੇ ਕਿ ਜਿਹੜੀ ਆਪਣੀ ਹੋਂਦ ਹੈ ਉਹ ਪੰਜਾਬ ਦੇ ਨਾਲ ਜੁੜੀ ਰਵੇ।
ਨਹੀਂ ਸਹੀ ਹੈ।
ਹੁਣ ਜਿਹਦੇ ਤੇ ਘਰੇ ਰੋਟੀ ਪੱਕਦੀ ਆ ਵਧੀਆ, ਚੱਲ ਜਿੱਦਾਂ ਮਰਜ਼ੀ ਬਾਹਰ ਜਾਓ, ਹਰ ਕਿਸੇ ਨੂੰ ਫੋਰਨ ਜਾਣਾ ਚਾਹੀਦਾ,
ਹਾਂਜੀ
ਹਾਂਜੀ ਹਾਂਜੀ।
ਪਰ ਯਾਰ ਬੱਚੇ ਨਾ ਬੋਈ ਕਰੋ। ਜਦੋਂ ਬੱਚੇ ਬੋਈ ਹੋ ਜਾਂਦੇ, ਉਹਨਾਂ ਤੇ ਕੋਈ ਦਬਾਅ ਨਾ ਪਾਓ, ਉਹਨਾਂ ਦਾ
ਨਹੀਂ ਸਹੀ ਹੈ। ਫੇਰ ਬੰਦਾ ਉੱਧਰ ਦਾ ਆ ਜਾਂਦਾ।
ਹਾਂਜੀ ਹਾਂਜੀ।
ਕੋਈ ਕਸੂਰ ਨਹੀਂ ਆ, ਕਿਉਂਕਿ ਉੱਧਰ ਦੇ ਜੰਮੇ ਪਲੇ ਆ।
ਉਹ ਉੱਧਰ ਦੇ ਜੰਮ ਵਾਲੇ ਆ। ਹਾਂ, ਇਹ ਤੇ ਗੱਲ
ਤੇ ਜੇ ਤੁਸੀਂ ਕੱਲ ਨੂੰ ਉਹਨਾਂ ਦੇ ਉੱਤੇ ਦਬਾਅ ਪਾਉਂਦੇ, ਤੁਸੀਂ ਇੰਗਲਿਸ਼ ਨਹੀਂ ਬੋਲਣੀ, ਪੰਜਾਬੀ ਬੋਲਦੇ ਏਦਾਂ, ਤੁਸੀਂ ਕੌਣ ਹੁੰਦੇ ਜੇ?
ਉਹਨਾਂ ਦਾ ਨੀ ਕਸੂਰ ਫਿਰ, ਕਸੂਰ ਆਪਣਾ ਹੁੰਦਾ ਨਾ।
ਤੁਸੀਂ ਕੌਣ ਹੁੰਦੇ ਜੇ ਉਹਨਾਂ ਨੂੰ ਡੱਕਣ ਵਾਲੇ?
ਹਾਂ।
ਪਹਿਲੋਂ ਤੈਨੂੰ ਪਹਿਲੋਂ ਸੋਚਣਾ ਚਾਹੀਦਾ ਸੀ ਕਿ ਮੈਂ ਬੱਚੇ ਨੂੰ ਪੰਜਾਬ ਛੱਡਣਾ, ਕਿੱਥੇ ਛੱਡਣਾ।
ਹਾਂਜੀ ਹਾਂਜੀ।
ਬੱਚੇ ਦਾ ਕੋਈ ਕਸੂਰ ਨਹੀਂ ਹੈ।
ਤੂੰ ਤਿਆਰ ਹੋ,
ਸਹੀ ਗੱਲ।
ਪਹਿਲੋਂ ਇਹ ਚੀਜ਼ ਜ਼ਿੰਦਗੀ 'ਚ ਇਹ ਚੀਜ਼ ਰੱਖੋ ਕਿ ਕਮਾਈ ਕਰੋ, ਕਮਾਈ
ਕੀ ਗੱਲ ਹੈ, ਤੂੰ ਤਿਆਰ ਹੋ ਤੇ ਛੱਡੂਗਾ ਤੇਰੇ ਫਿਰ।
ਹਾਂਜੀ
ਕਰਨੀ ਚਾਹੀਦੀ ਆ, ਸਕਸੈਸ ਹੋਣਾ ਚਾਹੀਦਾ, ਜਾਇਦਾਦ ਬਣਾਉਣੀ ਚਾਹੀਦੀ, ਸਾਰਾ ਕੁਝ।
ਹਾਂਜੀ।
ਸਭ ਤੋਂ ਵੱਡੀ ਆਪਣੀ ਜਾਇਦਾਦ ਆ ਬੱਚੇ। ਜੇ ਆਪਾਂ ਬੱਚੇ ਬਚਾ ਲਏ ਨਾ, ਸਾਰਾ ਕੁਝ ਬਚਾ ਲਿਆ।
ਹਾਂਜੀ ਹਾਂਜੀ।
ਹੁਣ ਆ ਤੁਸੀਂ ਵੀ ਮਾਂ ਪਿਓ ਦੇ ਬੱਚੇ ਨਾ, ਆਪਾਂ
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਕਿੱਡੇ ਸੋਹਣੇ ਲੱਗਦੇ ਸਿੱਖੀ ਸਰੂਪ ਦੇ ਵਿੱਚ, ਹਨਾ, ਕੋਈ ਵੀ ਚੀਜ਼ ਆ।
ਹਾਂਜੀ ਹਾਂਜੀ।
ਤੇ ਬਾਕੀ ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ, ਜਦੋਂ ਜਾਣਾ ਜਾਓ, ਕਮਾਈ ਕਰੋ, ਪਰ ਅੱਜ ਦੀ ਗੱਲ ਮੇਰੀ ਚੇਤੇ ਰੱਖਿਓ, ਬੱਚੇ ਜੇ ਮੰਨ ਲਓ ਉੱਧਰ ਬੱਚੇ ਬੋਈ ਵੀ ਹੁੰਦੇ, ਜੰਮਦੇ ਵੀ ਆ ਨਾ, ਉਹਨੂੰ ਇੰਡੀਆ ਦਾਦਾ ਦਾਦੀ ਤੋਂ ਭੇਜੋ ਵੀ
ਹਾਂਜੀ। ਹਾਂਜੀ ਹਾਂਜੀ।
ਹਾਂ, ਸਾਂਭੋ।
ਹਾਂਜੀ ਹਾਂਜੀ।
5-10 ਤੂੰ ਇੱਥੇ ਕਰ ਸਾਂਭੋ, ਨਾਲੇ ਦਾਦਾ ਦਾਦੀ ਦਾ ਜੀ ਲੱਗੇ
ਹਾਂ, ਨਾਲੇ ਆਪਣੇ ਕਲਚਰ 'ਚ ਵਰਤੂਗਾ।
ਹਾਂਜੀ ਹਾਂਜੀ।
ਤੇ ਨਾਲੇ ਉਹ ਪੰਜਾਬੀ ਸਿੱਖਣ, ਕਲਚਰ ਦੇ ਨਾਲ ਜੁੜਨ ਆਪਣੇ ਨਾਲ, ਹਨਾ।
ਹਾਂਜੀ ਹਾਂਜੀ ਹਾਂਜੀ। ਜੁੜਨ ਜੁੜਨ, ਸਹੀ ਗੱਲ ਸਹੀ।
ਇੱਥੇ ਕਈ ਭਲਾ ਕੀ ਕਰਦੇ ਜੀ, ਉਹ ਦੂਜੇ ਮਾਰੇ ਇੰਗਲਿਸ਼ ਸਿੱਖਣ ਦੇ ਮਾਰੇ ਜਵਾਕ ਉਧਰ ਬੋਈ ਨਾਲ ਆਪ ਇੰਗਲਿਸ਼ ਸਿੱਖਦੇ ਹੀ, ਉਹਨਾਂ ਨੂੰ ਪੰਜਾਬੀ ਨਹੀਂ ਬੋਲਣ ਦਿੰਦੇ।
ਹੂੰ।
ਹੁਣ ਭਲਾ ਕੀ ਚੱਕਰ ਹੈ ਯਾਰ, ਆਪਣੀ ਹੋਂਦ ਨਾ ਗਵਾਓ।
ਹਾਂਜੀ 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 ਹਾਂਜੀ।
ਬੜੀ ਔਖੀ ਗੁਰੂਆਂ ਨੇ ਸ਼ਹੀਦੀਆਂ ਦੇ ਦੇ ਕੇ
ਇਹ ਤੇ ਗੱਲ ਹੈਗੀ ਹੈ।
ਹੂੰ ਹੂੰ।
ਪੰਜਾਬ ਵਸਾਇਆ ਵਾ, ਮਹਾਰਾਜ ਕਿਰਪਾ ਕਰੇ। ਬਾਕੀ ਕਮਾਈ ਕਰਨੀ ਚਾਹੀਦੀ ਆ, ਕਮਾਈ ਕਰੋ। ਪੰਜਾਬ ਬਚਿਆ ਉਹਦਾ ਨਾ, ਜਿਹੜਾ ਬਚਿਆ ਵਾ, ਆੜੀਆਂ ਕਬੱਡੀਆਂ ਹੁੰਦੀਆਂ, ਸਾਰਾ ਕੁਝ ਹੁੰਦਾ NRI ਦੇ ਸਿਰ ਤੇ ਆ।
ਕੀ ਇਹ ਜਿਹੜਾ ਹਾਂ।
ਬੜਾ ਕੁਝ NRI ਨੇ ਦਿੱਤਾ ਹਨਾ, ਬੜਾ ਕੁਝ। ਪਰ ਇਹ ਬੇਨਤੀ ਆ ਮੇਰੀ ਕਿ ਬੱਚੇ ਬਚਾਓ ਆ।
ਅਜੇ ਕਈ ਆਏ ਦੇ ਪਲੇਅਰ ਤਾਂ ਘਰੇ ਆ।
ਯੂਕੇ ਦੀ ਕੋਈ ਗੱਲ ਸੁਣਾਉਂਦਾ ਮੈਨੂੰ, ਯੂਕੇ ਦੇ ਵਿੱਚ ਉਹ ਬੜਾ ਬੰਦਾ ਵਧੀਆ ਰਿਚ ਆ, ਵੀ ਉਹਦੇ
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੋਂ ਵੀ ਮੰਨ ਕੇ ਚੱਲ ਘਰ ਘੁਰ ਕਹਿੰਦਾ ਸੀ ਕਿ ਮੁੰਡਾ ਆਇਆ ਸੀ ਸਾਡਾ ਜਰਨੈਲ, ਇੱਥੇ ਆਇਆ ਸੀ ਸਾਡੇ ਕੋਲ, ਵੀ ਉਹ ਵੀ ਹੋ ਗਏ 12-13 ਸਾਲ ਉਹਨੂੰ ਗਏ ਨੂੰ, ਉਹ ਵਧੀਆ ਉਹਦਾ ਬਿਜ਼ਨਸ ਸਾਡੇ ਪਰਿਵਾਰ ਚੋਂ ਹੀ ਆ, ਤੇ ਭਰਾ ਹੀ ਲਾਲਾ ਮੇਰੇ ਤੋਂ ਛੋਟਾ ਵਾ।
ਹਾਂਜੀ। ਠੀਕ। ਹਾਂਜੀ ਹਾਂਜੀ। ਠੀਕ ਜੀ।
ਤੇ ਕਹਿੰਦਾ ਸੀ ਕਿ ਭਲਵਾਨ ਜੀ ਵੀ ਉਹ ਮੁੰਡੇ ਬੰਦੇ ਦੇ ਨਾ ਵੀ 30-35 ਘਰ ਆ ਵੀ ਜਿਹੜੇ ਉੱਥੇ ਯੂਕੇ ਦੇ ਵਿੱਚ ਉਹਦੇ ਆਪ ਦੇ, ਤੇ ਕਹਿੰਦਾ ਵੀ 30-35 ਘਰ ਆ ਤੇ ਉਹਦੇ ਦੋ ਮੁੰਡੇ ਆ, ਤੇ ਕਹਿੰਦਾ ਵੀ ਉਹ ਕੰਮਕਾਰ 'ਚ ਹੀ ਇੰਨਾ ਜ਼ਿਆਦਾ ਬਿਜੀ ਰਿਹਾ ਤੇ ਬੱਚਿਆਂ ਨੂੰ ਉਹ ਤੋਂ ਟਾਈਮ ਨਹੀਂ ਦਿੱਤਾ
ਹਾਂਜੀ ਹਾਂਜੀ। ਠੀਕ ਹੈ।
ਟਾਈਮ ਨਹੀਂ ਦਿੱਤਾ।
ਗਿਆ। ਤੇ ਬੱਚੇ ਕੀ ਹੋ ਗਏ, ਬੱਚਿਆਂ ਦੀ ਜਿਹੜੀ ਸਾਰੀ ਰਹਿਣੀ ਸਹਿਣੀ ਗੋਰੇ ਗੋਰੇ ਬਣ ਗਏ ਉਹ ਟੋਟਲੀ ਗੋਰੇ।
ਹਾਂਜੀ ਹਾਂਜੀ।
ਜਿੱਦਾਂ ਦਾ ਵੇਖਿਆ ਉਦਾਂ ਦਾ ਕੀਤਾ ਉਹਨਾਂ ਨੇ, ਜੋ ਵੇਖਿਆ ਉਹ ਕੀਤਾ।
ਹਾਂ, ਉਹ ਗੋਰੇ ਹੋ ਗਏ ਆ। ਤੇ ਗੋਰੇ ਗੋਰੇ ਹੋਣ ਦਾ ਕਾਰਨ ਕੀ ਬਣਿਆ ਕਿ ਉਹਨੂੰ ਟਾਈਮ ਨਹੀਂ ਦਿੱਤਾ ਗਿਆ, ਬਿਜੀ ਰਿਹਾ, ਬਿਜੀ ਰਿਹਾ ਵੀ ਮੈਂ ਪੈਸਾ ਕਮਾਉਣਾ, ਪੈਸਾ ਕਮਾਉਣਾ, ਹਨਾ।
ਉਹ ਜੋ ਵਹਿੰਦੇ ਰਹੇ ਆ ਤੇ ਉਹ ਉਦਾਂ ਦੇ ਹੋਈ ਗਏ।
ਤੇ ਯਾਰ ਪੈਸਾ ਜ਼ਰੂਰੀ ਆ ਕਮਾਓ, ਪਰ ਇੰਨਾ ਵੀ ਪੈਸੇ ਦੇ ਮਗਰ ਨਾ ਪਾਓ ਕਿ ਤੁਹਾਡੀ ਔਲਾਦ ਹੀ ਚੱਲ ਜੇ ਤੁਹਾਡੇ ਹੱਥੋਂ,
ਹਾਂ, ਬੱਚੇ ਹੱਥੋਂ ਨਿਕਲ ਗਏ। ਹਾਂ, ਨਿਕਲ ਜੇ ਹੱਥੋਂ,
ਹਾਂਜੀ ਹਾਂਜੀ।
ਹਨਾ।
ਨਿਕਲ ਜੇ ਹੱਥੋਂ ਨਿਕਲ ਗਈ।
ਉਹ ਇੰਨਾ ਜ਼ਿਆਦਾ। ਤੇ ਉਹ ਬਾਅਦ ਚ ਵੇਖ ਉਹਨਾਂ ਦੇ ਗੋਰੇ ਫਰੈਂਡ ਬਣ ਗਏ, ਗੋਰਿਆਂ ਦੇ ਨਾਲ ਹੀ ਵਿਚਰਦੇ ਰਹੇ ਇਦਾਂ ਇਦਾਂ, ਹਨਾ।
ਹਾਂਜੀ।
ਤੇ ਇੱਕ ਜਿਹੜੀ ਆਪਣੀ ਕਮਿਊਨਿਟੀ ਹੁੰਦੀ ਹੈ, ਥੋੜਾ ਜਿਹਾ ਬੰਦੇ ਤੋਂ ਪੈਸਾ ਆ ਜੇ ਮੁੜ ਕੇ ਲੱਭਦਾ ਕਿ ਮੇਰੇ ਸਟੈਂਡਰਡ ਦਾ ਬੰਦਾ ਹੋਵੇ ਕੋਈ, ਮੈਂ ਉਹਦੇ ਨਾਲ ਗੱਲਬਾਤ ਕਰਾਂ।
ਹਾਂ, ਗਾਂਹ ਗਾਂਹ।
ਤੇ ਉਹ ਇਦਾਂ ਇਦਾਂ ਕਰਦੇ ਕਰਦੇ ਤੇ ਮੁੰਡੇ ਹੁਣ ਹੋ ਗਏ ਆ 25 25 ਸਾਲਾਂ ਦੇ, ਤੇ ਉਹਦੀ
ਹਾਂਜੀ ਹਾਂਜੀ।
ਸਿਆਣੇ ਹੋ ਗਏ।
ਸੱਜਣਤਾਈ ਬੱਚਿਆਂ ਦੀ ਰਹਿ ਗਈ ਗੋਰਿਆਂ ਦੇ ਨਾਲ।
ਗੋਰਿਆਂ ਤੱਕ।
ਤੇ ਉਹ ਜਦੋਂ ਹੁਣ ਕਹਿੰਦੇ ਵੀ ਉਹਦੇ ਨਾਲ ਲੜ ਪਏ ਆ ਪਿਓ ਨਾਲ, ਕਹਿੰਦੇ ਵੀ ਤੇਰੇ ਤੋਂ ਭਾਵੇਂ 25 30 ਘਰ ਆ ਨਾ, ਅਸੀਂ ਤੇਰੇ ਤੋਂ ਘਰ ਨਹੀਂ ਲੈਣਾ ਕੋਈ, ਤੇਰੀ ਤੋਂ ਪ੍ਰਾਪਰਟੀ ਨਹੀਂ ਲੈਣੀ, ਉਹ ਤੇਰੀ ਆ, ਸਾਡੀ ਨਹੀਂ ਆ, ਅਸੀਂ ਆਪਦੇ ਤੇ ਸਟੈਂਡ ਹੋਵਾਂਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਉਹ ਕਹਿੰਦੇ ਅਪਾਇੰਟਮੈਂਟ ਲੈ ਕੇ ਨਾ ਆ ਉਦਾਂ ਵੱਖਰੀਆਂ ਰੈਂਟ ਤੇ ਉਹਦੇ 'ਚ ਰਹਿੰਦੇ ਆ, ਤੇ ਉਹ ਘਰੇ ਨਹੀਂ ਜਾਂਦੇ।
ਆਪਣੇ ਸਿਰ ਤੇ ਹੋਵਾਂਗੇ। ਕੀ ਫਾਇਦਾ ਇੰਨੀ ਮਿਹਨਤ ਕੀਤੀ ਦਾ।
ਹੁਣ ਤੂੰ ਦੱਸ ਵੀ ਉਹ ਕਹਿੰਦੇ ਆ ਵੀ ਅਸੀਂ ਤੇਰਾ ਲੈਣਾ ਹੀ ਨਹੀਂ ਕੁਝ, ਵੀ ਅਸੀਂ ਉਹ ਜਿੱਦਾਂ ਗੋਰੇ ਵੀ ਉਹਨਾਂ ਗੋਰਿਆਂ ਨੂੰ ਉਹ ਕਹਿੰਦੇ ਵੀ ਅਸੀਂ ਨਹੀਂ ਤੇਰਾ ਲੈਣਾ, ਤੇਰਾ ਸਾਰਾ ਕੁਝ, ਅਸੀਂ ਆਪ ਸਕਸੈਸ ਹੋਵਾਂਗੇ, ਆਪ ਕਰਾਂਗੇ ਸਾਰਾ ਕੁਝ, ਅਸੀਂ ਤੇਰੀ ਨਹੀਂ ਕੋਈ ਜਾਇਦਾਦ ਲੈਣੀ, ਅਸੀਂ ਵੀ ਇਹ ਅਸੀਂ ਰੈਂਟ ਤੇ ਰਹਿਣਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਹੁਣ ਮੀਆਂ ਬੀਬੀ ਦੋਵੇਂ ਜਾਣੇ ਕੀ ਕਹਿੰਦੇ ਹੋਣਗੇ ਵੀ ਕਿਹਦੇ ਵਾਸਤੇ ਕਰਦੇ ਰਹੇ ਅਸੀਂ।
ਹਾਂਜੀ ਹਾਂਜੀ।
ਆਏ ਉਦੋਂ ਟਾਈਮ ਦਿੱਤਾ ਹੁੰਦਾ ਤੇ ਫਿਰ ਦੂਜਾ ਸੁੱਖ ਉਰੇ ਆ, ਤੂੰ ਮਾੜਾ ਜਿਹਾ ਜ਼ੋਰ ਜਿਹਾ ਲਾ ਕੇ ਰੇੜਾ ਚੁੱਕ, ਮੈਂ ਮੁੜ ਕੇ ਤੇਰੇ ਲੱਤ ਛੱਡੂ ਮਗਰੋਂ।
ਉਦੋਂ ਟਾਈਮ ਦਿੱਤਾ ਹੁੰਦਾ ਤੇ ਹੁਣ।
ਬੜੀ ਪੁਰਾਣੀ ਵੀਡੀਓ।
ਇੱਕ ਉਹ ਵੀਡੀਓ ਨਹੀਂ ਬੜੀ ਪੁਰਾਣੀ ਉਹ ਜਿਹੜੀ, ਉਹ ਕਿਹੜੀ ਵੀਡੀਓ, ਤੋੜ ਦੇ ਤੋੜ ਦੇ, ਨੈਟ ਤੇ ਚੜ ਗਈ ਊ, ਮਰ ਜਾ, ਨੈਟ ਤੇ ਚੜ ਗਈ ਆ, ਮਰ ਜਾ।
ਹਾਂਜੀ, ਆਹੋ।
ਉਹ ਇਦਾਂ ਕਰਕੇ ਚੁੱਕਦਾ ਨਾ, ਪਤਾ ਨਹੀਂ ਇੱਥੋਂ ਆ, ਇੱਥੋਂ ਚੁੱਕ, ਮੈਂ ਇੱਥੋਂ ਮੈਂ ਉਹ ਲੱਤ ਮਾਰਦਾ ਤੇਰੀ ਭੈਣ ਨੂੰ, ਤੇਰੀ
ਉਹ ਭਾਜੀ ਇੱਥੋਂ ਚੁੱਕਦਾ, ਇੱਥੋਂ ਆ ਪਿੱਛੋਂ ਲਾ ਕੇ ਲਾ ਕੇ ਮਾਰਦਾ ਭਾਜੀ, ਇੱਥੇ ਮਾਰਦਾ ਲਾ ਕੇ ਨਾਲ ਕੁੱਬ
ਆ ਲੱਤ ਇੱਥੇ ਮਾਰਦਾ ਤੇਰੀ ਭੈਣ ਨੂੰ। ਤੋ ਮੁੜ ਗਿਆ ਉਹਦਾ ਪਿਓ ਹੀ ਹੁੰਦਾ ਮੈਨੂੰ ਜ਼ਿਆਦਾ, ਉਹ ਕਹਿੰਦਾ ਨੈਟ ਤੇ ਚੜ ਗਈ, ਨੈਟ ਤੇ ਪੈ ਜਾਣੀ ਹੂੰ।
ਪੈ ਲੈਂਦੇ ਨਾ 5000 ਨੈਟ ਤੇ ਪੈ ਗਈ।
ਆ ਆ ਉਹ ਉਦੋਂ ਨਹੀਂ ਨੈਟ ਦਾ ਪਤਾ ਹੁੰਦਾ ਇੰਨਾ ਨਾ।
ਨਵਾਂ ਨਵਾਂ ਸੀ ਉਦੋਂ, ਬੱਕ ਚ ਹੁੰਦਾ ਸੀ।
ਆ ਉਦੋਂ ਅਸਲ 'ਚ ਇਦਾਂ ਦੀਆਂ ਆਉਂਦੀਆਂ ਹੁੰਦੀਆਂ ਹਾਸਿਆਂ ਜਿਹੀਆਂ ਵਾਲੀਆਂ ਨਾ।
ਹੁਣ ਤਾਂ ਆਪ ਭਾਜੀ ਫਾਰਮੈਲਿਟੀ ਬਣਾਉਂਦੇ, ਉਹ ਜਿਹੜੀ ਨੈਚੁਰਲ ਜੀ ਚੀਜ਼ ਬਣੀ ਨਾ, ਉਹ ਵੱਖਰੀ। ਹੁਣ ਤਾਂ ਆਪ
ਉਹ ਧੂੰਆਂ ਜਿਹਾ ਸੇਕਦੇ ਹੁੰਦੇ ਬਹਿ ਕੇ ਸਾਈਡ ਜੀ ਤੇ ਉਹ ਉੱਥੇ ਬਣਾਈ ਉਹਨਾਂ ਨੇ ਕਿਸੇ ਨੇ ਨਾ। ਅਸਲ 'ਚ ਨਾ ਭਲਾ ਕੀ ਚੱਕਰ ਆ, ਕਈ ਨਾ ਵੈਸੇ ਉਹ ਜਵਾਨੀ ਜੀ 'ਚ ਜੋਸ਼ ਜਿਹਾ ਨਹੀਂ ਹੁੰਦਾ, ਜ਼ੋਰ ਜਿਹਾ ਵੈਸੇ ਹੀ, ਉਹ ਕਿਤੇ ਉਹਨੂੰ ਉਦਾਂ ਹੀ ਜੋਸ਼ ਜਿਹਾ ਆਇਆ, ਜ਼ੋਰ ਜਿਹਾ ਆਇਆ, ਤੇ ਉਹ ਰੇੜਾ ਉਹ ਚੁੱਕਾਂ ਦੇ ਤੇ ਇੱਥੋਂ ਕਹਿੰਦਾ ਵੀ ਅਗਲੇ ਬੰਨੇ ਗਾਡਰੀਆਂ ਵਿੰਗੀਆਂ ਹੋ ਗਈਆਂ, ਗਾਡਰੀਆਂ ਵਿੰਗੀਆਂ ਹੋ ਗਈਆਂ ਈ।
ਹਾਂ, ਜੋਰ ਜਿਹਾ ਲੱਗ ਬੜਾ ਭਾਜੀ ਨੱਟ ਵਾਲਾ ਕੱਬਾ ਹੁੰਦਾ।
ਹੈ ਆਹੋ।
ਹਨਾ।
ਦੋ ਦੋ ਜੱਫੇ।
ਜਿਸ ਤਰ੍ਹਾਂ ਹੁਣ ਮੰਨ ਲਓ ਕਿ ਮੈਂ ਤੇ ਅਜੇ ਹੈ ਨਹੀਂ, ਅੱਜ ਕੱਲ ਜਿੰਨਾ ਮੈਨੂੰ ਗੁੱਸਾ ਹੈ ਨਾ ਉਦਾਂ ਆਹ ਚੀਜ਼ ਦੇ ਨਾਲ ਨਾ, ਇਧਰ ਆ ਤੈਨੂੰ ਦੱਸਾਂ, ਇਧਰ ਆਹ ਚੀਜ਼ ਇੰਨੀ ਇੰਨੀ ਆ ਤੇ ਥੱਲਿਓਂ ਇਧਰੋਂ ਸਾਰਾ ਸਟ੍ਰੈਚ ਹੁੰਦਾ ਜੀ।
ਕੱਲ ਚਾਹੀਦਾ ਸੀ, ਕੱਲ ਚਾਹੀਦਾ ਹੈ।
ਆ ਜੀ ਹੁਣ ਕਈਆਂ ਦੇ ਜਿਹੜੇ ਇੱਥੋਂ ਕੁੱਲੇ ਖਿੱਚੇ ਜਾਂਦੇ ਆ, ਆ ਜਿਹੜੇ ਆ ਉਹ ਸਟ੍ਰੈਚਿੰਗ ਨਹੀਂ ਕਰਦੇ। ਹੁਣ ਮੰਨ ਕੇ ਚੱਲ ਜੇ ਆਪਾਂ ਇੰਨਾ ਇਹਨੂੰ ਖਿੱਚਣ ਗਏ ਆ, ਇੰਨਾ ਇਹ ਰੋਜ਼ ਇੰਨਾ ਖਿੱਚਿਆ ਜਾਂਦਾ, ਤੇ ਜਦੋਂ ਜੇ ਮੈਚ ਜਾਊਗਾ ਤੇ ਮੈਚ ਇੰਨਾ ਖਿੱਚਿਆ ਪਹਿਲੋਂ ਵੀ ਖਿੱਚਿਆ ਜਾਣਾ ਇਹਨੇ। ਆਹ ਚੀਜ਼ ਹੈ ਨਾ, ਆਹ ਚੀਜ਼ ਤੂੰ ਬੰਦੇ ਦੀ ਨਾ ਆਹ ਚੀਜ਼ ਹੈ ਨਾ ਜਿਹੜੀ ਇੱਥੇ ਜਾਣਾ ਬੰਦੇ ਦੇ, ਇੱਥੇ ਇੱਥੇ ਜਾ ਕੇ ਨਾ ਆਪ ਦਿਲ ਨੂੰ ਨਹੀਂ ਖਿੱਚਣਾ। ਇੱਧਰ ਰੇਡ ਪਾ, ਇੱਧਰ ਕੀ ਜਦੋਂ ਤੂੰ ਇੱਥੇ ਹੈ ਨਾ, ਤੂੰ ਆਈ ਪਾਉ ਮੇਰੇ ਲਾਗੇ ਵੀ ਇੱਥੇ
ਤੁਹਾਡੇ ਵਾਲੇ ਦੰਦ ਮਾਰੋ। ਇੱਥੇ ਲੱਗ। ਹਾਂ।
ਤੂੰ ਸਮਝ ਲਾ ਮੈਂ ਆ ਵਾਂ ਤੇਰੇ ਤੋਂ ਇੱਥੇ ਆ। ਤੂੰ ਭਲਾ ਜਦੋਂ ਜਾਏਂਗਾ ਨਾ, ਮੈਂ ਤੈਨੂੰ ਕੱਢਿਆ, ਤੂੰ ਇੱਥੇ ਜਾਣਾ, ਆਹ ਚੀਜ਼ ਤੇ ਗਿਆ ਨਾ ਜਦੋਂ ਇੱਥੇ ਆਪ ਦਿਲ ਨੂੰ ਨਹੀਂ ਖਿੱਚਣੀ, ਉਧਰ ਨੂੰ ਧੱਕਣਾ ਉਹਨੂੰ। ਜਦੋਂ ਆਪ ਦਿਲ ਨੂੰ ਖਿੱਚੇਗਾ ਨਾ, ਉਹ ਡਬਲ ਹਲਾਰਾ ਵੱਜਣਾ।
ਆਪਾਂ ਸਾਰੀ ਸੰਗਤ ਨੂੰ ਮੇਰੇ ਵੀਰ ਦਰਸ਼ਨ ਕਰਾਵਾਂਗੇ ਦੁਨੀਆ ਦੇ ਬੱਲੇ ਮੱਲ ਦੇ। Frandipuria ਨਾਂ ਦੇ ਕੇ ਹਾਂ ਇਹ ਸਤਿਕਾਰ ਹੁੰਦਾ ਹੈ ਰਾਣਾ ਪੰਜ ਇਸ ਵੀ ਰਾਣੇ ਬੰਜ ਦਾ ਤੇ ਫਿੱਡੂ ਦਾ ਮੈਚ ਜਿੰਨਾ ਮਰਜ਼ੀ ਲੰਬਾ ਚੱਲ ਜੇ, ਦੁਨੀਆ ਅੱਧੀ ਰਾਤ ਤੱਕ ਵੀ ਮੇਰੇ ਵੀਰੋ।
30,000 ਦੇ ਨਾਲ ਹੈ ਦਿਲਪ੍ਰੀਤ ਕੈਨੇਡਾ ਜੀ ਨੇ ਬਾਬਾ ਜੀ ਦੇ ਸਥਾਨ ਤੇ ਸੁਖਣਾ ਸੁੱਖੀ।